ਨਹੀਂ ਹੈ ਜਾਣਾ ਨਹੀਂ।
ਜਾਣਾ ਨਹੀਂ ਜਾਣਾ। ਸੌ ਲੈ ਕੋਟੀ ਜੋ ਸੱਟ ਲੈ, ਇਹਦੇ ਵਰਗਾ ਖਾਣ ਵਾਲਾ ਦੀ ਲੈ, ਮੋਟੂ ਮੋਟੂ ਖਾਣਾ ਵਾਲਾ ਦੀ ਲੈ, ਮੋਟੂ ਮੋਟੂ ਖਾਣਾ ਵਾਲਾ ਦੀ ਲੈ।
ਹਾਂ, ਇਹ ਮੈਨੂੰ ਕਹਿੰਦੇ ਵੀ ਤੂੰ ਜੁਝਾਰ ਨੂੰ ਜਲਦੀ ਤਿਆਰ ਕਰ ਦਿੰਦੀ ਆ। ਮੈਂ ਕਿਹਾ ਵੀ ਕੰਪਨੀ ਨੂੰ ਮਾਲ ਅਸੀਂ ਟਾਈਮ ਤੇ ਤਿਆਰ ਕਰਕੇ ਦਿੰਨੇ ਆ।
ਮੰਮੀ ਇੱਕ ਕੰਪਨੀ ਆ।
ਕੰਪਨੀ ਜਾਂ ਮਰਜ਼ੀ ਚੱਕੇ, ਕੰਪਨੀ ਨੇ ਤਾਂ ਮਾਲ ਤਿਆਰ ਕਰਕੇ ਦੇਣਾ।
ਸੌ ਲੈ ਕੋਟੀ ਜਾਂ ਸੱਟ ਲੈ, ਇਹਦੇ ਵਰਗਾ ਮੋਟੂ ਜਿਹਾ ਖਾਣਾ ਵਾਲਾ ਦੀ ਲੈ।
ਵੀ ਸਾਡੇ ਵੱਲੋਂ ਤਾਂ 8:20 ਤੇ ਮਾਲ ਤਿਆਰ ਹੁੰਦਾ, ਮਾਲ ਹੈਗਾ ਆਹ। ਕੰਪਨੀ ਦਾ ਫਰਜ਼ ਆ ਵੀ ਮਾਲ ਟਾਈਮ ਤੇ ਤਿਆਰ ਹੋਵੇ।
ਇੱਕੀ ਮਾਲਾ, ਇੱਕੀ ਮਾਲਾ, ਇੱਕੀ ਮਾਲਾ ਸਾਡਾ ਤੇ 10 ਮਾਲਾ।
ਹੈ ਗੁੱਡ ਮਾਰਨਿੰਗ ਤਾਂ ਕਰਦੇ।
ਕੁੱਟ ਮਾਰ ਜੀ। ਸੌ ਲੈ ਕੋਟੀ ਦੇ ਸੱਟ ਲੈ ਤੇ ਵਰਗਾ ਖਾਣਾ ਵਾਲਾ ਦੀ ਲੈ।
ਇਹਦੇ
ਅੱਜ ਮੈਂ ਅੱਜ ਲੇਟ ਹੋ ਗਿਆ।
ਆ ਵੀ ਲੈ ਜਾਏਗਾ ਸਾਈਕਲ ਸਿਖਾ ਦੇਣਾ ਤੈਨੂੰ ਬਸ ਆ 15 15।
ਇੱਕ ਮਰ ਗਿਆ ਸੀ, ਇਹ ਤਾਂ ਤਿੰਨ ਕਿਨੇ ਹੋ ਗਏ
ਤਿੰਨੇ ਤਾਂ ਖਾਸੇ ਹੋ ਗਏ। ਦੇਖਿਆ ਆ, ਇਹਨਾਂ ਨੇ ਇੱਧਰ ਹੀ ਆਉਣਾ, ਇਹਨਾਂ ਨੇ ਉੱਧਰ ਨਹੀਂ ਜਾਣਾਗਾ।
ਹੈ।
ਬੈਠਣਗੇ ਇੱਥੇ, ਇੱਥੇ ਬੈਠ ਜਾਣਾ ਇਹਨਾਂ ਨੇ।
ਧੁੱਪ ਸੇਕ।
ਧੁੱਪ ਸੇਕਦੇ ਨੇ, ਕਿੱਥੇ ਬਹਿ ਗਏ।
ਇੱਕ ਦੋ
ਇੱਕ ਤਾਂ ਇੱਕ ਨਹੀਂ ਇਹਨਾਂ 'ਚ ਰਲਣਾ ਨਹੀਂ, ਜਿਹੜਾ ਆਪਣੇ ਘਰੇ ਰਹਿੰਦਾ ਉਹਨੇ ਰਲਣਾ ਨਹੀਂ ਇਹਨਾਂ 'ਚ, ਉਹਨੇ ਪਰੇ ਹੀ ਰਹਿਣਾ। ਧੁੰਦ ਅੱਜ ਘੱਟ ਆ, ਮੌਸਮ ਦੇਖੋ ਵਧੀਆ ਆ। ਭੱਜ ਲਾ ਭੱਜ ਲਾ ਭੱਜ ਲਾ ਭੱਜ ਲਾ।
ਠੰਡ ਵਰਤਾ
ਠੰਡ ਤਾਂ ਖਾਸੀ ਆ, ਪਰ
ਗੁੱਲੀ ਡੰਡਾ ਤਾਂ ਹੁੰਦਾ ਵਧੀਆ।
ਹੁਣ ਇਹ ਤਾਂ ਤੁਹਾਨੂੰ ਪਤਾ ਹੋਊ ਵੀ ਗੁੱਲੀ ਡੰਡਾ ਦਬ ਗਿਆ ਹੈ।
ਆ ਦੇ ਜਿਹੜਾ ਪੀਲਾ ਪੀਲਾ ਸੀ ਕਾਲੀ ਦੀ ਕਣਕ
ਉਹ ਵਿੱਚ ਉਹ ਸਰੋਂ ਹੋ ਗਈ ਇੰਨੀ ਹੈ। ਇਹ ਬੀ ਤਾਂ ਨਾਲੇ ਕਹਿੰਦੇ ਨਵਾਂ ਪਾਇਆ ਸੀ, ਫੇਰ ਵੀ ਇਹ ਕਿੱਥੋਂ ਆ ਗਈ?
ਬਹੁਤ ਗੁੱਲੀ।
ਹੋ ਮੀਂਹ 'ਚ ਸਰੋਂ ਕਿੱਥੋਂ ਆ ਜੂ?
ਮੀਂਹ ਥੋੜੇ ਪਏ ਨੇ। ਕਿਉਂ ਰੁੜ ਰੁੜ ਕੇ ਪਾਣੀਆਂ ਰਾਹੀਂ ਵੀ ਗਾਹਾਂ ਦੀ ਗਾ।
ਇੱਕ ਦੂਜੇ ਦਾ ਐ ਵੀ ਹੋ ਜਾਂਦਾ। ਕਿੰਨੀ ਹੋਈ ਪਈ ਆ ਉਹ ਦੇਖੋ।
ਸੌ ਲੈ ਕੋਟੀ ਦੇ ਸੱਟ ਲੈ, ਸੌ ਲੈ ਕੋਟੀ ਦੇ ਸੱਟ ਲੈ।
ਆ ਗਿਆ ਸੂਰਜ ਦੇਵਤਾ। ਹੈਲੋ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਬਲੌਗ ਜਿਹੜਾ ਸ਼ੁਰੂ ਕਰਦੇ ਹਾਂ। ਤੇ ਟਾਈਮ ਹੋ ਗਿਆ 9:15 ਦਾ, 9:14-15 ਮਿੰਟ ਹੋ ਗਏ। ਤੇ ਆਪਾਂ ਰੱਖੇ ਹੋਏ ਆ ਆਲੂ ਉਬਲਣੇ, ਉਹ ਆਲੂ ਉਬਲਣੇ ਤੇ ਆਲੂ ਉੱਪਰ ਰੱਖੇ ਹੋਏ ਆ, ਬਸ ਬਣ ਜਾਣਗੇ। ਥੋੜੇ ਹੀ ਬਣਾਉਣੇ ਆ ਆਲੂ, ਜ਼ਿਆਦਾ ਨਹੀਂ, ਕਿਉਂਕਿ ਇੱਕ ਬੰਦੇ ਨੇ ਆਲੂ ਵਾਲੀਆਂ ਰੋਟੀਆਂ ਖਾਣੀਆਂ ਨੇ, ਫਰਮਾਇਸ਼ੀ ਆ। ਜੁਝਾਰ ਚਲਿਆ ਗਿਆ ਸਕੂਲ, ਉਹਨੂੰ ਛੱਡਿਆ ਏ, ਤੁਸੀਂ ਦੇਖ ਹੀ ਲਿਆ ਹਨਾ। ਤੇ ਜੁਝਾਰ ਚਲੇ ਗਿਆ। ਹੁਣ ਆਪਾਂ ਜਿੰਨੀ ਦੇਰ ਤੱਕ ਆਲੂ ਉਬਲਦੇ ਆ, ਆਪਾਂ ਟਾਈਮ ਨਹੀਂ ਵੇਸਟ ਕਰਾਂਗੇ, ਕਿਉਂਕਿ ਟਾਈਮ ਪਹਿਲਾਂ ਹੀ ਬਹੁਤ ਜ਼ਿਆਦਾ ਹੋ ਗਿਆ। ਤੇ ਆਪਾਂ ਬਾਹਰ ਝਾੜੂ ਝੂੜੂ ਲਾਉਂਦੇ ਆ, ਕੰਮ ਕਰਦੇ ਆ, ਸਾਰਾ ਕੰਮ ਰਹਿੰਦਾ ਹਾਲੇ, ਟੋਟਲੀ ਹੀ ਰਹਿੰਦਾ। ਠੀਕ ਆ ਜੀ। ਤੇ ਉਨੀ ਦੇਰ ਤੁਸੀਂ ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ।
ਵਲੌਗ ਨੂੰ ਇੰਜੋਏ ਕਰੋ ਤੇ ਮੈਂ ਕਰਦੀ ਹਾਂ ਕੰਮ। ਤੇ ਵੀਡੀਓ ਤੇ ਪਹਿਲੀ ਵਾਰੀ ਆਇਆ ਤਾਂ ਪਲੀਜ਼ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਓ ਐਂਡ ਵੀਡੀਓ ਵਧੀਆ ਲੱਗਦੀ ਹੈ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਤੇ ਪਿਆਰਾ ਜਿਹਾ ਆਪਣਾ ਇੱਕ ਕਮੈਂਟਸ ਜ਼ਰੂਰ ਦੇ ਕੇ ਜਾਇਓ, ਠੀਕ ਆ ਜੀ। ਸ਼ੇਅਰ ਕਰ ਦਿਓ, ਸ਼ੇਅਰ ਜਿੱਥੇ ਆਏ ਵਾਲਾ ਤੀਰ ਬਣਿਆ ਹੈ। ਤੇ ਵੀਡੀਓ ਵਧੀਆ ਲੱਗਦੀ ਹੈ ਸੁਪਰ thanks ਕਰ ਦਿਆ ਕਰੋ, ਠੀਕ ਆ ਜੀ। ਤੇ ਹੁਣ ਆਪਾਂ ਟਰਾਈਪੋਡ ਤੇ ਲਾ ਕੇ ਫੋਨ ਕੰਮ ਕਰਦੇ ਹਾਂ।
ਪਾਣੀ ਅਗਲੇ ਨੇ ਨਖਰਿਆਂ ਨਾਲ ਪੀਣਾ, ਐਂ ਥੋੜ੍ਹੀ ਪੀਣਾ ਵੀ ਉਹੀ ਪਾਣੀ ਪੀ ਲੈਣਗੇ। ਜਦ ਜੀ ਕਰਦਾ ਪਿਆਸ ਲੱਗਦੀ ਲੈ ਮੂੰਹ ਧੋਣਾ ਹੁੰਦਾ। ਮਿੱਠੀ ਠੰਡ ਪਤਾ ਕਿੰਨੀ ਆ, ਦੇਖਿਓ ਇਹਨੇ ਮੂੰਹ ਪੂਰਾ ਡੋਬ ਲੈਣਾ ਵਿੱਚ। ਪਾਣੀ ਪੀਣਾ ਥੋੜ੍ਹੀ ਆ, ਪਾਣੀ ਡੋਲਣਾ ਆ। ਲੈ ਚਾਹੇ ਥੋੜ੍ਹੇ ਤੋਂ ਥੋੜ੍ਹਾ ਪਾਣੀ ਵੀ ਧਰ ਦੋ, ਇਹਨੇ ਐਂ ਬਸ ਕੁਰਲੀਆਂ ਭਰ ਭਰ ਬਾਹਰ ਡੋਲਣਾ। ਲੈ ਲੈ ਲੈ, ਹਾਏ ਹਾਏ ਕੀ ਮਿਲਦਾ ਇਹਨੂੰ, ਪਰ ਇਹਨੇ ਮੂੰਹ ਧੋਣਾ ਭਾਈ, ਮੂੰਹ ਧੋਤੇ ਬਿਨਾਂ ਰਹਿ ਨਹੀਂ ਸਕਦੀ। ਪਰੀ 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 ਉਹ ਥੱਲੇ ਜੀ ਝਾਕੀ ਜਾਂਦੀ ਹੈ। ਪਰੀ ਨੂੰ ਇੱਥੇ ਬਾਹਰ ਧੁੱਪੇ ਕੱਢ ਦੋ। ਇਹ ਡੋਲੂ ਪਾਣੀ ਡੋਲਤਾ ਡੋਲਤਾ।
ਓਏ
ਲਓ ਜੀ ਆਪਾਂ ਗੋਹਾ ਗਾਹ ਚੱਕਤਾ ਤੇ ਹੁਣ ਮੈਂ ਤਾਂ ਚੱਲੀ ਅੰਦਰ। ਇਹ ਕਰਨਗੇ ਆਪਦਾ ਇੱਥੇ ਜਿਹੜਾ ਇਹਦਾ ਕੰਮ ਰਹਿੰਦਾ ਇਹਨਾਂ ਦਾ। ਕੀ ਕਰਨਾ, ਪੱਠੇ ਪਾਉਣੇ? ਪੱਠੇ ਤਾਂ ਨਹੀਂ ਹਾਲੇ ਪਾਉਣੇ, ਹਾਲੇ ਤਾਂ ਯਾਰ
ਮੈਂ ਕਰੂੰਗਾ ਜੀ ਇੰਜੋਏ।
ਇੰਜੋਏ ਕਰੋਗੇ। ਮੈਂ ਕਰੂੰਗਾ ਜੀ ਇੰਜੋਏ। ਇੰਜੋਏ ਤਾਂ ਪਤਾ ਨਹੀਂ ਕਦੋਂ।
ਨੂੰ ਗੱਡੀ ਹੁੰਦੀ ਸੀ ਲੋਟ ਤੇ
ਲਓ ਜੀ ਆਲੂ ਵਾਲੇ ਪਰੌਂਠੇ ਬਣ ਗਏ। ਟਾਈਮ ਬਹੁਤ ਹੋ ਗਿਆ, ਕਿੰਨਾ ਹੋ ਗਿਆ? 11, 11:30,
12।
12 ਤਾਂ ਨਹੀਂ ਹੋਏ, ਇਹ ਤਾਂ ਉਹੀ 12 ਵਜਾਈ ਜਾਂਦਾ। 11:30 ਹੋ ਗਏ ਤੇ ਆਪਣਾ ਕਿਚਨ ਕਲੀਨ ਕਰਨ ਨੂੰ ਰਹਿੰਦਾ ਤੇ ਆਪਾਂ ਰੋਟੀ ਬਣਾ ਲਈ ਆਲੂ ਵਾਲੇ ਪਰੌਂਠੇ ਨਾਲ ਮੈਂ ਲਈ ਆ ਮੋਠਾਂ ਦੀ ਦਾਲ। ਮੈਂ ਕਿਹਾ ਚਾਹੇ ਬਾਅਦ ਚ ਕੁਛ ਦੁਖੇ, ਨਾਲ ਦਹੀਂ ਕਾਲੀ ਮਿਰਚ ਪਾ ਕੇ। ਹੁਣ ਚਾਹੇ ਬਾਅਦ ਦੇ ਵਿੱਚ ਕੁਛ ਦੁਖਣ ਲੱਗ ਜਾਏ, ਚਾਹੇ ਕੁਛ ਨਾ ਦੁਖੇ, ਤੇ ਆਪਾਂ ਰੋਟੀ ਖਾ ਲਈਏ। ਰੋਟੀ ਖਾ ਕੇ ਬਾਅਦ ਦੇ ਵਿੱਚ ਮਿਲਦੇ ਆ ਤੁਹਾਨੂੰ, ਠੀਕ ਆ ਜੀ। ਅੱਜ ਮੇਰੀਆਂ ਨਾ ਦੋ ਫਰੈਂਡਸ ਆਈਆਂ ਹੋਈਆਂ ਨੇ ਮੇਰੇ ਘਰੇ, ਤੁਹਾਨੂੰ ਬਾਅਦ ਚ ਮਿਲਾਉਂਦੀ ਆ ਉਹਨਾਂ ਨੂੰ ਵੀ। ਉਹ ਪਤਾ ਨਹੀਂ ਹੁਣ ਮੇਰੀਆਂ ਫਰੈਂਡਸ ਆਉਣਗੀਆਂ ਕਿ ਵੀਡੀਓ ਦੇ ਵਿੱਚ, ਪਤਾ ਨਹੀਂ। ਨਹੀਂ ਚਲੋ ਬਾਅਦ ਚ ਦੇਖਦੇ ਆ, ਸਹੇਲੀਆਂ ਆਪਦੀਆਂ ਨੂੰ ਮਿਲਾਉਂਦੇ ਆ ਤੁਹਾਡੇ ਨਾਲ, ਉਹਨਾਂ ਨੂੰ ਪੁੱਛਦੇ ਆ ਵੀ ਆ ਜਾਣਗੀਆਂ ਹਨਾ ਵੀਡੀਓ ਦੇ ਵਿੱਚ ਜਾਂ ਨਹੀਂ। ਜੇ ਉਹਨਾਂ ਦਾ ਮਨ ਹੋਇਆ ਤਾਂ ਆ ਜਾਣਗੀਆਂ। ਸਹੀ ਆ, ਅੱਜ ਕੱਲ੍ਹ ਦੇ ਨਿਆਣਿਆਂ ਨੂੰ ਬਾਹਲਾ। ਸਾਹਿਬ ਜੀ ਆ ਵੀ ਗਏ। ਬੇਬੇ ਤੁਹਾਡੀ ਵੀਡੀਓ ਬਣਾ ਦਾਂ? ਮੈਂ ਕਹਿ ਕੇ ਲੈ ਕੇ ਆਈ ਸੀ ਮੈਂ ਆਪਦੀਆਂ ਸਹੇਲੀਆਂ ਦਿਖਾਉਂਗੀ। ਆਹ ਦੇਖੋ ਵੀ ਮੇਰੀਆਂ ਸਹੇਲੀਆਂ, ਮੈਂ ਆਪਦੀਆਂ ਸਹੇਲੀਆਂ ਨਾਲ ਗੱਲ ਕਰਕੇ ਵੀਡੀਓ ਬਣਾਈ ਹੈ। ਮੇਰੇ ਸਹੇਲੀਆਂ ਨੂੰ ਮਿਲੋ ਅੱਜ ਤੁਸੀਂ। ਦੇਖੋ ਕਿੰਨੀਆਂ ਸੋਹਣੀਆਂ ਪਾਥੀਆਂ ਬਣਾਉਂਦੀਆਂ ਮੇਰੀ ਸਹੇਲੀਆਂ, ਬਹੁਤ ਜੀ ਲਵਾਉਂਦੀਆਂ ਨੇ। ਸਾਡੇ ਤਾਂ ਘਰ ਦੂਰ ਦੂਰ ਨੇ, ਨਹੀਂ ਅਸੀਂ ਰੋਜ਼ ਵੀਡੀਓ ਬਣਾਈਏ ਹੈ ਨਾ ਬੇਬੇ? ਹਾਂ, ਸਾਡੇ ਤਾਂ ਘਰ ਦੂਰ ਦੂਰ ਨੇ ਨਾ। ਸੋਹਣੇ ਆ,
ਇਹ ਕੰਮ ਹੁੰਦਾ।
ਆਹ ਗੱਲ ਤਾਂ ਸਹੀ ਹੈ। ਨਾ ਆ ਉੱਤੋਂ ਤੋਂ ਵੱਢਤਾ ਸੀਗਾ ਉਦਣ ਅਸੀਂ ਫੌੜੇ ਨਾਲ ਉਹ ਵਾਲਾ ਗੋਹਾ, ਉਹ ਗੀਜ਼ਰ 'ਚ ਪਾ ਦਿੰਨੇ ਆ ਅਸੀਂ, ਫਿਰ ਅੱਗ ਰਹਿੰਦੀ ਆ, ਅੱਗ ਨਹੀਂ ਬੁਝਦੀ ਗੀ।
ਉਹ ਤਾਂ ਵਧੀਆ ਸਭ। ਇਹ ਅੱਗ ਬਹੁਤ ਦੂਏ ਨੇ।
ਹਾਂ
ਨਾਲ ਤੇ ਮੈਂ ਪਹਿਲਾਂ ਇਹਨਾਂ ਨੇ ਆਖਿਆ, ਮੈਂ ਕਿਹਾ ਵੱਢ ਕੱਢ ਕੇ ਰੱਖ ਲੈਣ।
ਲੈ ਵੱਢ ਕੇ ਹੁਣ ਫਿਰ ਆ ਵੱਢਿਆ ਸੀਗਾ।
ਥੋੜ੍ਹਾ ਥੋੜ੍ਹਾ ਕਰਕੇ।
ਬੇਬੇ ਇਹਨਾਂ ਨੂੰ ਪਤਾ ਕੀ ਕਹਿੰਦੇ ਆ ਇਹਦੇ ਨੈੱਟ ਤੇ?
ਹਾਂ, ਗੋਬਰ ਗੋਬਰ।
ਕਹਿੰਦੇ ਗੋਬਰ ਕੇ ਉਪਲੇ ਕੈਸੇ, ਗੋਬਰ ਕੇ, ਹਾਂ ਗੋਬਰ ਕੇ ਉਪਲੇ ਕੈਸੇ ਬਣਤੇ ਹੈ।
ਹਾਂ
ਆ ਦੇਖੋ ਗੋਬਰ ਕੇ ਉਪਲੇ ਐਸੇ ਬਣਤੇ ਹੈ।
ਹਾਂ ਹਾਂ, ਗੋਬਰ ਨੇ, ਹਾਂ ਗੋਬਰ ਹੀ ਕਹਿੰਦੇ ਨੇ।
ਆਪਾਂ ਪਾਥੀਆਂ ਕਹਿੰਦੇ ਆ। ਹਾਂ ਗੋਬਰ ਕੇ ਉਪਲੇ ਕੈਸੇ ਬਣਤੇ ਹੈ।
ਹਾਂ, ਗੋਬਰ ਹੀ ਬਣਦੇ ਨੇ, ਜਿੱਧਰ ਨਹੀਂ ਪਤਾ ਨਾ ਉਧਰ ਗੋਬਰ ਹੀ ਕਹਿੰਦੇ ਨੇ।
ਹਾਂ ਹਾਂ ਗੱਲ ਤਾਂ ਸਹੀ ਆ। ਕਿੰਨਾ ਹੋਇਆ? 1:15 ਕਿ 1:30?
ਹੈਂ?
ਟਾਈਮ 1:15 ਕਿ 1:30?
ਕਿੰਨਾ ਟਾਈਮ ਆ? 1:40 ਨੇ।
1:40 ਹੋ ਗਏ ਤੇ ਰੋਟੀ ਮੈਂ ਬਣਾਤੀ। ਤੇ ਹੁਣ ਆਪਾਂ ਬਾਹਰ ਮੇਰੀਆਂ ਸਹੇਲੀਆਂ ਨੇ, ਉਹਨਾਂ ਨੂੰ ਜਿਨ੍ਹਾਂ ਨੇ ਤੁਹਾਨੂੰ ਮਿਲਾਇਆ, ਹੁਣ ਉਹਨਾਂ ਨੂੰ ਆਪਾਂ ਰੋਟੀ ਖਾਣ ਨੂੰ ਆਵਾਜ਼ ਮਾਰ ਲਈਏ ਵੀ ਰੋਟੀ ਖਾ ਲੈਣ। ਮੈਂ ਜਦ ਸਵੇਰੇ ਆਈਆਂ ਉਦੋਂ ਮੈਂ ਆਲੂ ਵਾਲੇ ਪਰੌਂਠੇ ਬਣਾਉਂਦੀ ਸੀ ਨਾ, ਮੈਂ ਉਹਨਾਂ ਨੂੰ ਕਿਹਾ ਵੀ ਸੀਗਾ, ਮੈਂ ਮੇਥੇ ਤੋੜਨ ਗਈ ਸੀ ਜਦੋਂ ਮੈਂ ਆਈਆਂ, ਮੈਂ ਕਿਹਾ ਰੋਟੀ ਖਾ ਲਓ, ਕਹਿੰਦੀ ਨਾ, ਉਹ ਕਹਿੰਦੀ ਧੀਏ ਤੂੰ ਬਣਾ ਕੇ ਖਾ, ਨਿਆਣਿਆਂ ਨੂੰ ਖਿਲਾ, ਬਈ ਅਸੀਂ ਬਾਅਦ ਚ ਖਾਵਾਂਗੇ। ਚਲੋ ਆਵਾਜ਼ ਮਾਰ ਲਈ, ਆ ਜਾਓ ਬਈ ਰੋਟੀ ਖਾ ਲਓ, ਆ ਜਾਓ ਹੱਥ ਧੋ ਲਓ। ਟੋਪੀ ਲੈ ਕੇ ਅੱਜ ਮੇਰਾ ਟੋਪੀ ਲਈ ਰੱਖੀ, ਸਿਰ ਐ ਜੁੜਿਆ ਜੁੜਿਆ ਜਿਹਾ ਹੋ ਗਿਆ। ਆ ਜਾਓ ਪਹਿਲਾਂ ਹੱਥ ਧੋ ਕੇ ਰੋਟੀ ਖਾ ਲਓ।
ਖਾ ਲੈ ਖਾ ਲੈ।
ਹੈਲੋ ਹਾਏ ਤਾਂ ਕਰ ਦੋ ਬੇਬੇ, ਕਹਿ ਦੋ ਕਿ ਸਾਰੇ ਜਾਣੇ ਵੀਡੀਓ ਪੂਰੀ ਦੇਖਿਓ।
ਹੈਲੋ ਹੈਲੋ ਹੈਲੋ, ਵੀਡੀਓ ਦੇਖ ਲਿਓ ਸਾਡੀ ਗੋਬਰ।
ਹਾਂ
ਬਣੀ ਹੋਈ।
ਕੋਈ ਮਾੜਾ ਕੰਮ ਆ ਗੋਬਰ? ਤੜਕੇ ਉੱਠ ਕੇ ਆਪਾਂ ਪਹਿਲਾਂ ਚੁੱਲ੍ਹੇ ਵੱਲ ਝਾਕਣਾ,
ਹਾਂ, ਇਹ ਗੱਲ ਸਹੀ।
ਤੜਕੇ ਉੱਠ ਕੇ ਪਹਿਲਾਂ ਆਪਾਂ ਦੇਖਣਾ ਵੀ ਹੁਣ ਚੁੱਲ੍ਹਾ ਕਾਹਦੇ ਨਾਲ ਬਾਲੀਏ। ਹੁਣ ਤਾਂ ਆਹ ਦੇਖ ਲੈ ਨਵੇਂ ਆ ਗਏ ਗੈਸ ਜਾਂ ਬਿਜਲੀ ਵਾਲੇ, ਹੁਣ ਤਾਂ ਕੋਈ ਉਹ ਹੋਊ ਜਿਹੜਾ ਤੜਕੇ ਹਨਾ ਚੁੱਲ੍ਹੇ ਤੇ ਅੱਗ ਜਾਲਦਾ ਹੁਣ।
ਹੁਣ ਤਾਂ ਨਾ ਪੈਸੇ ਲੁੱਟਦੇ ਆ ਦੁਨੀਆ, ਪੈਸੇ ਲੁੱਟਣਾ।
ਹਾਂ ਗੱਲ ਤਾਂ ਸਹੀ ਹੈ, ਪੈਸੇ ਲੁੱਟਦੀ ਆ ਦੁਨੀਆ, ਗੱਲ ਤਾਂ ਸਹੀ ਹੈ।
ਹਾਂ, ਪੈਸੇ ਲੁੱਟਣਾ ਹੁਣ।
ਲਾ ਗੋਹੇ ਵਾਲੇ ਹੱਥ ਧੋ ਕੇ ਸਾਫ਼ ਕਰਕੇ ਪਾਣੀ ਦੇ ਕੇ ਇੱਕ ਬਾਲਟੀ ਹੈ ਨਾ, ਮੈਂ ਕਿਹਾ ਸੀ ਉਹਨਾਂ ਨੂੰ ਮੈਂ ਪਾਣੀ ਹੋਰ ਪਾਉ, ਸੁੱਕਾ ਇੱਧਰੋਂ ਗੋਹਾ ਹਨਾ।
ਇੱਕ ਹੋਰ ਪਊਗੀ ਪਰਲੇ ਪਾਸੇ, ਥੋੜਾ ਸੁੱਕਾ।
ਇੱਧਰੋਂ ਆ ਧੁੱਪ ਜੀ ਪੈਂਦੀ ਹੈ ਨਾ।
ਹਾਂ।
ਚੱਲ ਇੱਕ ਅੱਧੀ ਬਾਲਟੀ ਹੋਰ ਮੰਗਾ ਲੈਣੀ, ਮੈਂ ਲਿਆ ਦੂੰਗੀ।
ਲੱਗਦਾ ਪੱਖੇ ਪਤਾ ਨਹੀਂ ਕੁਛ ਨਹੀਂ ਲੱਗਦਾ।